ਤਾਂ ਜ਼ਰਾ ਗੌਰ ਦੇ ਨਾਲ ਦੇਖੋ ਇਸ ਸੀਸੀਟੀਵੀ ਨੂੰ, ਇਹਨਾਂ ਤਸਵੀਰਾਂ ਨੇ ਤੁਹਾਨੂੰ ਹੈਰਾਨ ਪਰੇਸ਼ਾਨ ਕਰਕੇ ਰੱਖ ਦੇਣਾ। ਦਰਅਸਲ ਦਿਨ ਦਿਹਾੜੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਔਰਤ ਨੂੰ ਦੋ ਵਿਅਕਤੀ ਤੇ ਇੱਕ ਮਹਿਲਾ ਜਿਹੜੀ ਹੈ ਉਹ ਘੇਰ ਲੈਂਦੀ ਹੈ। ਉਹਨੂੰ ਗੱਲਾਂ 'ਚ ਲਾ ਕੇ ਪਹਿਲਾਂ ਘਰ ਦੇ ਅੰਦਰ ਦਾਖਲ ਹੋ ਜਾਂਦੇ ਨੇ। ਉਸ ਤੋਂ ਬਾਅਦ ਇੱਕ ਵਿਅਕਤੀ ਜਿਹੜਾ ਹੈ ਉਹ ਚਾਕੂ ਕੱਢ ਲੈਂਦਾ ਹੈ, ਜਿਸ ਤੋਂ ਬਾਅਦ ਮਹਿਲਾ ਰੌਲਾ ਪਾਣਾ ਸ਼ੁਰੂ ਕਰ ਦਿੰਦੀ ਹੈ ਕਿ ਇਹ ਕੀ ਤਰੀਕਾ ਹੋਇਆ। ਤਾਂ ਸੀਸੀਟੀਵੀ ਦੇ ਵਿੱਚ ਆਵਾਜ਼ ਵੀ ਰਿਕਾਰਡ ਹੁੰਦੀ ਹੈ। ਮਹਿਲਾ ਉੱਚੀ ਉੱਚੀ ਰੌਲਾ ਪਾ ਰਹੀ ਹੈ ਕਿ ਇਹ ਕੀ ਤਰੀਕਾ ਹੋਇਆ, ਇਹ ਕੀ ਤਰੀਕਾ ਹੋਇਆ। ਪਰ ਫਿਰ ਵੀ ਜਿਹੜੇ ਹੈ ਇਹ ਲੁਟੇਰੇ ਦਿਨ ਦਿਹਾੜੇ ਘਰ ਦੇ ਵਿੱਚ ਦਾਖਲ ਹੋ ਕੇ ਉਸ ਮਹਿਲਾ ਦੇ ਨਾਲ ਜ਼ਬਰਦਸਤੀ ਕਰਦੇ ਨੇ, ਲੁੱਟ ਦੀ ਕੋਸ਼ਿਸ਼ ਕਰਦੇ ਨੇ। ਚਾਕੂ ਦੇ ਨਾਲ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਨਾਂ ਦੋ ਵਿਅਕਤੀਆਂ ਦੇ ਨਾਲ ਇੱਕ ਕੁੜੀ ਵੀ ਹੁੰਦੀ ਹੈ, ਉਹ ਵੀ ਇਸ ਲੁੱਟ ਦਾ ਹਿੱਸਾ ਹੈ। ਤੇ ਸੀਸੀਟੀਵੀ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਔਰਤ ਨੂੰ ਚਾਕੂ ਦੀ ਨੋਕ ਤੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਫਿਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਹਾਲੇ ਇਹ ਪੂਰੀ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਕਿਵੇਂ ਇਹ ਦੋ ਵਿਅਕਤੀ ਤੇ ਇੱਕ ਮਹਿਲਾ ਇਸ ਔਰਤ ਦੇ ਘਰ ਦਾਖਲ ਹੋਏ ਨੇ, ਪਰ ਸੀਸੀਟੀਵੀ ਜਿਹੜੀ ਹੈ ਉਹ ਉਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਘਰ ਦੇ ਵਿੱਚ ਮੂੰਹ ਤੇ ਰੁਮਾਲ ਬੰਨ੍ਹ ਕੇ ਇੱਕ ਸ਼ਖਸ ਬੈਠਾ ਹੋਇਆ ਹੈ। ਪਿੱਛੇ ਵਾਲੇ ਵਿਅਕਤੀ ਨੇ, ਜੋ ਕਿ ਮਹਿਲਾ ਦੇ ਪਹਿਲਾਂ ਪਿੱਛੇ ਖੜਾ ਹੁੰਦਾ ਹੈ, ਉਸਨੇ ਸਿਰ ਤੇ ਟੋਪੀ ਅਤੇ ਇੱਕ ਕੱਪੜਾ ਲਿਆ ਹੋਇਆ ਹੈ। ਉਸ ਦਾ ਚਿਹਰਾ ਸਾਫ਼ ਨਜ਼ਰ ਨਹੀਂ ਆ ਰਿਹਾ ਤੇ ਇੱਕ ਮਹਿਲਾ ਜਿਹੜੀ ਹੈ ਉਹ ਉਸ ਪੀੜਤ ਔਰਤ ਦੇ ਬਿਲਕੁਲ ਸਾਹਮਣੇ ਬੈਠੀ ਹੁੰਦੀ ਹੈ। ਤਾਂ ਜਦੋਂ ਉਹ ਉੱਠਦੀ ਹੈ ਤਾਂ ਫਿਰ ਉਸ ਮਹਿਲਾ ਦਾ ਚਿਹਰਾ ਜਿਹੜਾ ਉਹ ਸੀਸੀਟੀਵੀ ਦੇ ਵਿੱਚ ਨਜ਼ਰ ਆਉਂਦਾ। ਤਾਂ ਇਹਨਾਂ ਨੇ ਇਸ ਮਹਿਲਾ ਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਤੇ ਉਸ ਤੋਂ ਬਾਅਦ ਚਾਕੂ ਦੀ ਨੋਕ ਤੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹ ਸਮਰਾਲਾ ਦਾ ਮਾਮਲਾ ਹੈ। ਪੁਲਿਸ ਜਿਹੜੀ ਹੈ ਉਹ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਂਦਾ।
ਵਿੱਚ ਪਾਈ ਹੋਈ ਆ।
ਚਾਕੂ ਜੇਬ 'ਚ ਪਾਇਆ ਉਹਦੇ।
ਗਰਮੀ ਗਰਮੀ ਹੋਈ ਜਾਂਦਾ, ਕੋਈ ਉਹ ਵੀ ਨਹੀਂ ਪੈਂਦਾ ਹੈਗਾ।
ਆਹ ਜੋ ਚੱਕ ਲੈ। ਮਾਤਾ, ਆਹ ਘਬਰਾਹਟ ਹੋਣ ਲੱਗ ਜਾਣੀ ਆ, ਉਹੀ ਚੀਜ਼ਾਂ ਯਾਦ ਕਰ ਕਰ। ਆਹ ਕੁੜੀ ਦਾ ਮੂੰਹ ਸੋਹਣਾ।
ਵਿੱਚ ਪਾਈ ਹੋਈ ਆ।
ਚਾਕੂ ਜੇਬ 'ਚ ਪਾਇਆ ਉਹਦੇ।
ਗਰਮੀ ਗਰਮੀ ਹੋਈ ਜਾਂਦਾ, ਕੋਈ ਉਹ ਵੀ ਨਹੀਂ ਪੈਂਦਾ ਹੈਗਾ।
ਆਹ ਜੋ ਚੱਕ ਲੈ।
ਮਾਤਾ, ਕੋਈ ਗੱਲ ਨਹੀਂ, ਟੈਨਸ਼ਨ ਫਰੀ ਆ, ਬਾਰ ਬਾਰ ਨਾ ਦੇਖੀ, ਘਬਰਾਹਟ ਹੋਣ ਲੱਗ ਜਾਣੀ ਆ, ਹੋਰ ਚੀਜ਼ਾਂ ਯਾਦ ਕਰ ਕਰ। ਆਹ ਕੁੜੀ ਦਾ ਮੂੰਹ ਹੋਣਾ।